ਮੁੱਲ ਪਾ ਕੇ ਨੀਲੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਇੱਕ ਤੋਕੜ ਗੱਭਣ ਵੀ ਚੰਗੇ ਰਿਕਾਰਡ ਵਾਲੀ ਤੁਹਾਨੂੰ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਗਾਂ ਬਿਨਾਂ ਬੱਚੇ ਤੋਂ ਤੁਹਾਨੂੰ ਦਿਖਾਉਣੀ ਤੇ ਕੋਈ ਮੱਝ ਬੱਚੇ ਵਾਲੀ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਵੀਡੀਓ ਪੂਰੀ ਵੇਖਿਓ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਵੀ।
ਫੋਨ ਨੰਬਰ 19816965751। ਕੱਲ ਕਈਆਂ ਵੀਰਾਂ ਭਰਾਵਾਂ ਦੇ ਫੋਨ ਨਹੀਂ ਚੁੱਕੇ ਗੱਲ।
ਅੱਛਾ
ਕੱਲ ਨਾ ਵੀਡੀਓ ਪੈਂਦਿਆਂ ਸਾਰੀ 2-3 ਮਿੰਟ ਪਈ ਹੋਏ ਆ, ਉਸੇ ਵੇਲੇ ਮਾਲ ਵੇਚ ਗਿਆ।
ਅੱਛਾ ਅੱਛਾ।
ਬੜਾ ਫੋਨ ਹਜੇ ਤੱਕ ਫੋਨ ਆਉਂਦੇ ਮੱਝਾਂ ਦੇ।
ਤੁਸੀਂ ਤਾਂ ਕੱਲ ਦੁਪਹਿਰੇ ਜੇ ਸਾਨੂੰ ਫੋਨ ਕੀਤਾ ਸੀ ਵੀ ਵੀਡੀਓ ਡਿਲੀਟ ਕਰ ਦਿਓ, ਫੋਨ ਚੁੱਕੇ ਨਹੀਂ ਜਾਂਦੇ।
ਉਹ ਫਿਰ ਫੋਨ ਭਾਈ ਜ਼ਿਆਦਾ ਆਈ ਜਾਂਦੇ, ਕੀ ਕਰੇ ਫਿਰ? ਫੋਨ ਬਹੁਤ ਜ਼ਿਆਦਾ ਆਇਆ ਮੱਝਾਂ ਦਾ, ਇੰਨਾ ਫੋਨ ਆਇਆ ਕੋਈ ਹਿਸਾਬ ਹੀ ਨਹੀਂ ਦੇ।
ਅੱਛਾ, ਤੇ ਅੱਜ ਵੀ ਭਾਅ ਜਾਇਜ਼ ਕਰ ਦਈਏ?
ਆ ਭਾਅ ਵੀ ਜਾਇਜ਼ ਤੇ ਡੰਗਰ ਵੀ ਜਾਇਜ਼ ਅੱਜ, ਛੋਟੇ ਵੱਡੇ ਵਧੀਆ ਵਾ।
ਠੀਕ ਆ, ਲੋਹੜੀ ਤੋਂ ਪਹਿਲਾਂ ਪਹਿਲਾਂ ਵਿਹਲੇ ਕਰ ਦਈਏ ਤੁਹਾਨੂੰ ਪੂਰਾ।
ਹਾਂ ਹਾਂਜੀ,
ਜਦ ਚੈੱਕ ਪਾਸ ਆ।
ਇੱਕ ਚੈੱਕ ਪਾਸ 6.5 ਛਿਆਂ ਤੋਂ ਬਾਹਰ ਜੇ, ਦੁੱਧ ਹੋਊਗਾ ਪੰਜਾਂ ਤੋਂ ਬਾਹਰ ਲੀਟਰ ਵਾਲਾ।
ਅੱਛਾ ਅੱਛਾ, ਤੋਰੋ ਹਾਂ ਇੱਕ ਵਾਰੀ।
ਹਾਂ ਸੱਜਣ ਭਾਜੀ, ਐਵੇਂ ਆਪਾਂ ਕਹਿ ਦਈਏ ਜਿਹੜੀ 18 19 ਵਾਲੀ ਕੱਲ ਆਪਾਂ ਪਾਈ ਮੱਝ ਪਾਈ, ਚਲੋ ਹੈਗਾ ਉਹ ਬੰਦਿਆਂ ਨੇ ਬਾਅਦ ਚ ਫੋਨ ਕੀਤਾ ਮੱਝ ਕੋ ਦੁੱਧ ਭਾਜੀ ਮਤਲਬ ਹੋਊਗਾ, ਜਿੱਥੇ ਕੋਈ ਕੱਲੀ ਖੜੂ ਯਾਦ ਹੀ ਕਰੂ।
ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ? ਹਾਂ ਹਾਂਜੀ।
ਇਹਨੇ ਭਾਈ 16 ਕਿਲੋ ਇਹਨੇ ਚੋਇਆ ਜੀ, ਪਿਓਰ ਨੀਲੀ ਦੀ ਵੇਲੋ।
ਅੱਛਾ, ਠੀਕ ਆ।
ਹਾਂ,
ਬਾਕੀ ਆਹ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਆ ਤੇ ਨੀਕਮੇਨ ਵੀ ਚੰਗੀ ਲੱਗੀ ਆ।
ਪਰ ਇਹ ਜਿੱਦਾਂ ਮੰਨ ਲਓ 6 ਮਹੀਨੇ ਦੇ ਬਾਹਰ ਆ, ਦੁੱਧ ਕੋ ਪੰਜਾਂ ਤੋਂ ਬਾਹਰ ਹੋਊਗਾ, ਪਰ ਇਹ ਗਾਂ ਫਿਰ ਗਰਮੀ ਸੁੱਕਣਾ ਨਹੀਂ ਹੁਣ।
ਹਾਂਜੀ ਹਾਂਜੀ, ਗਰਮੀਆਂ 'ਚ ਇਹਨੇ ਸੱਜਰ ਹੋ ਜਾਣਾ ਫੇਰ।
ਹਾਂ, ਵੱਡੀ ਮੱਝ ਵੇਖੋ ਕੱਦ ਕਾਠ, ਅੱਖਾਂ ਬਿੱਲੀਆਂ ਇਹ ਦੋਵੇਂ। ਆਹ ਵੇਖੋ, ਇਹਦੀ ਭਾਈ ਛੋਟੀ ਕੱਦ ਕਾਠ ਪੂਰਾ ਜੇ। ਹੁਣ ਵੇਲੋ 6 ਮਹੀਨੇ ਦੀ ਹੋ ਗਈ ਆ, 6 ਤੋਂ ਬਾਹਰ ਚੱਡਾ ਵੇਲੋ ਸੱਜਣ ਵਾਲੇ।
ਥੱਲੇ ਚੰਗੀ ਆ ਤਰ,
ਹਾਂ
ਬਾਕੀ ਪਿੱਠ ਪੁੜੇ ਤਾਂ ਵੀ ਚੰਗੀ ਆ। ਮੁੱਲ ਇਹਦਾ ਦੱਸ ਹੀ ਦਈਏ ਵੀਰ ਜੀ ਫਿਰ।
ਵੀਰ ਜੀ, ਹਾਂ ਨਾ ਹੀ ਆਪਾਂ ਦਵਾਂਗੇ 70 ਦੀ, ਦੋ ਛੱਡ ਦਾਂਗੇ।
ਦੋ ਨਾ ਛੱਡੀਏ, ਨਿਆਣਿਆਂ ਨੇ ਉਹਨਾਂ ਨੇ ਗੁੱਡੀਆਂ ਗੱਡੀਆਂ ਵੀ ਲੈਣੀਆਂ ਕੋਈ, ਦੋ ਹੀ ਹੋਰ ਛੱਡ ਦਈਏ।
ਹਾਂਜੀ ਦੱਸੋ ਤੁਸੀਂ ਦੱਸ ਦਿਓ ਭਾਜੀ। ਹਾਂ ਨਾ 65,000 ਦੀ ਮੱਝ ਦਵਾਂਗੇ, 6 ਮਹੀਨੇ ਤੋਂ ਬਾਅਦ ਚੈੱਕ ਪਾਸ ਕਰਾ ਕੇ ਵੀਡੀਓ ਆਪਾਂ ਬਣਾਈ, ਰਾਤ ਦੀ ਚੈੱਕ ਕਰਾਈ ਮੈਂ, ਚੈੱਕ ਆਪਾਂ ਕਰਾਤੀ ਆ।
ਅੱਛਾ, 65,000, 65,000 ਦੇ ਕਹਿੰਦੇ ਦੇ ਦਿਆਂਗੇ।
ਚਵਾਪ ਸਮਾ ਓਕੇ, ਕੋਈ ਭੂਰ ਛੱਟਾ ਥਾਣ ਵੇਲੋ, ਚੱਡਾ ਵੇਖੋ 15-16 ਕਿਲੋ ਚਵਾਏ ਮੱਝ ਨੇ।
ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਤੇ ਚੰਗੀ ਆ।
ਤੇ ਹੁਣ ਆ ਜਿਹੜੀ ਮੱਝ ਤੁਹਾਨੂੰ ਦਿਖਾਉਣੀ ਆ, ਇਹ ਵੀ ਚੰਗੇ ਕੱਦ ਕਾਠ 'ਚ ਆ। ਇਹ ਆ ਵੀ ਸਰੀਰੋਂ ਥੋੜੀ ਕੁ ਕਾਰੀ ਆ।
ਇਹਦਾ ਭਾਈ ਕੱਦ ਕਾਠ ਚੰਗਾ, ਸੂਈ ਨੂੰ ਅੱਜ ਨੂੰ ਕੋਈ 15 ਤੋਂ 16, 20, 22 ਦਿਨ ਹੋ ਗਏ ਸੂਈ ਨੂੰ।
ਅੱਛਾ।
ਇਹਦਾ ਕਹੇ ਬੱਚਾ ਮਾਰ, ਇਹਦਾ ਥੋੜੀ ਉਧਰੀ ਉਧਰੀ ਕੁੜੀ ਬੱਚੇ ਕਰਕੇ।
ਅੱਛਾ।
ਹਾਂ, ਦੁੱਧ ਤੇਰੇ ਕੋਲ 7 ਕਿਲੋ ਹੋਊਗਾ ਜੀ, ਪਰ ਆਪਾਂ 6.5 ਕਿਲੋ ਗਰੰਟੀ ਦੇਵਾਂਗੇ।
ਅੱਛਾ, 7 ਕਿੱਲੋ ਦੁੱਧ।
ਇਹਨੇ ਜੀ ਲਾਇਆ ਕੱਲ ਪਰਸੋਂ ਇਹਨੂੰ।
ਬਾਕੀ ਇਹ ਆ ਵੀ ਝੋਟੀ ਸੋਹਣੀ ਆ, ਤੇ ਪਰ ਇਹ ਆ ਵੀ ਰੱਜੀ ਨਹੀਂ ਆ ਪੂਰੀ, ਤੇ ਉਹਦੇ ਕਰਕੇ ਦੁੱਧ ਥੋੜਾ ਇਹ ਆ ਵੀ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ, ਦੁੱਧ ਵੱਧ ਵੀ ਸਕਦੀ।
ਕੱਦ ਵੇਖ ਲਓ ਕਿੰਨਾ ਜੀ। ਹਾਂ, ਆਹ ਵੇਖੋ ਭਾਜੀ, ਆਹ ਵੇਖੋ ਖੁੱਡੇ ਵੇਖੋ ਕਿੱਥੇ ਲੱਗੇ ਨੇ,
ਥਣ ਵੀ ਦਿਖਾਈ ਦਈਏ ਇਹਦੇ।
ਵੇਖੋ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਸੂਆ ਕਿੰਨਵਾਂ ਚ ਵੀਰ ਜੀ?
ਦੁੱਧ 6.5 ਕਿਲੋ ਲੀਟਰ ਵਾਲਾ ਹੋਊਗਾ ਜੀ।
ਸੂਆ ਕਿੰਨਵਾਂ ਹੋ ਗਿਆ ਇਹਦਾ?
ਸੂਆ ਪਹਿਲਾਂ ਹੀ ਭਾਜੀ, ਇਹਦਾ ਜੀ ਨੇ ਮੇਰੇ ਕੋਲ ਆਇਆ ਆਣ ਕੇ।
ਅੱਛਾ, ਪਹਿਲਾ ਸੂਆ। ਠੀਕ ਹੈ।
ਹਾਂ,
ਤੇ ਇਹਦਾ ਮੁੱਲ ਫਿਰ?
ਇਹ ਭਾਈ ਦੇ ਦਾਂਗੇ 46,000 ਦੀ।
ਅੱਛਾ, 46,000 ਦੀ।
ਪਰ ਝੋਟੀ ਮੇਰੀ ਇਹ ਸੂਈ ਨੂੰ ਕੋਈ ਚੈੱਕ ਕਰਾ ਲਿਆ, 15 ਤੋਂ 20 ਦਿਨ ਹੀ ਸੂਈ ਨੂੰ ਹੋਏ।
ਠੀਕ ਹੈ ਜੀ।
ਹਾਂ ਹਾਂ, ਨਾ ਦੇ ਦਾਂਗੇ 46,000। ਆਹੋ, ਥੱਲੇ ਥੱਲੇ ਪੂਰੀ ਹਰੇ ਛੱਡਾ ਸਿਰਫ ਡੰਗਰ ਨੂੰ।
ਆਹ ਦੇਖ ਸਕਦੇ ਹਵਾਨਾ ਇਹਦਾ।
ਹਾਂ, ਥੋੜਾ ਭਾਈ ਕੋਈ ਚਵਾ ਗਲਤ ਹੋਵੇ, ਭੂਰ ਛੱਟਾ ਹੋਵੇ, ਜ਼ਿੰਮੇਵਾਰ ਉਹਦੇ।
ਠੀਕ ਆ।
ਹਾਂਜੀ,
ਤੇ ਆ ਮੱਝ ਬੱਚੇ ਵਾਲੀ ਜੇ?
ਇਹ ਬੱਚਾ ਇਹ ਹਾਏ ਕਟਾ, ਇਹਨੂੰ ਸੂਈ ਨੂੰ ਕੋਈ ਅੱਜ 7-8 ਦਿਨ ਹੋ ਗਏ ਜੀ।
ਆਹ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ। ਆ ਬੱਚਾ, ਬੱਚਾ ਕੀ ਜੇ ਮਗਰ?
7-8 ਦਿਨ ਸੂਈ ਅੱਜ। ਕੱਟਾ ਹੀ ਮਗਰ, ਕੱਟਾ ਕਾਇਮ ਪੂਰਾ ਵਧੀਆ ਫਿਰ।
ਆਏ ਤੇ ਚੰਗਾ ਪਰਾਲੀ ਤੇ ਬਹਾਇਆ ਜੀ ਇਹਨੂੰ।
ਆਓ ਦੇਖੋ, ਮਾਰ ਕੇ ਛਾਲ ਉੱਠਿਆ ਨਹੀਂ, ਵੇਖੋ ਪਰਾਲੀ ਵਿੱਚ ਠੰਡ ਬੜੀ, ਤੁਹਾਨੂੰ ਪਤਾ ਤੇ।
ਠੀਕ ਠੀਕ ਆ। ਇਹ ਵੀ ਨੀਲੀ ਦੀ ਝੋਟੀ ਆ।
ਹਾਂ, ਨਹੀਂ ਜੀ, ਪਹਿਲਾ ਸੂਆ ਜੇ ਵੀ ਦੁੱਧ ਕੋ 6 ਕਿਲੋ ਹੋਊਗਾ ਜੇ।
ਅੱਛਾ, ਪਹਿਲਾਂ। ਅੱਛਾ, 6 ਕਿੱਲੋ ਦੁੱਧ ਆ।
ਹਾਂ,
ਇਹ ਆ ਵੀ ਚਲੋ ਘਰ ਦਾ ਵਧੀਆ ਸਾਰੀ ਜਾਊਗੀ। ਕੱਦ ਵੀ ਹਿਸਾਬ ਦਾ ਵਾ, ਬਹੁਤਾ ਵੱਡਾ ਨਹੀਂ ਆ। ਜਿਹਨੇ ਘਰੇ ਰੱਖਣੀ ਆ, ਚਾਹ ਪਾਣੀ ਦਾ ਦੁੱਧ ਦਾ ਸਾਰਨਾ, ਘਰ ਦਾ ਦੁੱਧ ਪੀਣਾ, ਉਹਦੇ ਲਈ ਚੰਗੀ ਆ।
ਚਵਾ ਭਾਈ ਇੱਕ ਨੰਬਰ ਲੱਗਾ ਜੇ। ਆਹ ਵੇਖੋ ਅਗਲੇ ਬੰਨੇ ਮਾਰੋ, ਵੇਖੋ ਕੈਮਰਾ।
ਥਣ ਇਹਦੇ ਤੁਹਾਨੂੰ ਦਿਖਾਈਏ ਇੱਕ ਵਾਰੀ,
ਪਾਣੀ ਪਾਣੀ ਪਾਸੇ ਪਾਣੀ ਪਾ ਗਿਆ ਆਇਆ। ਹਾਂ ਭਾਈ, ਬੱਚਾ ਲਾ ਦਈਏ, ਕੋਈ ਆਖੇ ਨਾ ਔਲੂ ਨਾ ਕਰਦੀ ਹੋਵੇ ਕਿਹੜਾ ਕੋਈ।
ਦਿਖਾ ਦੇ, ਪਤਾ ਲੱਗ ਜਾਂਦਾ ਵੀ ਚਵਾਈ ਕਿੱਦਾਂ ਕਰਦੇ ਆ।
ਆਹੋ, ਕੱਟਾ ਕਾਇਮ ਜੀ, ਵੇਖ ਲਓ। ਗਰਮ ਪਾਣੀ ਨਾਲ ਕੇ ਨਹੀਂ ਆ।
ਗਰਮ ਪਾਣੀ ਆਂਦਾ ਈ।
ਆਹੋ, ਪਸਮੀ ਦੀ ਅਸਲ ਤੇ ਬੰਨ ਹੋਣੀ ਇੱਥੇ ਲੈ ਬਾਦੇ ਮੁੰਡੇ ਆ ਲੈ।
ਪਸਮ ਕੀ ਜੇ ਵੀਰ ਜੀ ਫਿਰ? ਚਲੋ ਬੰਨੋ ਫਿਰ।
ਆ ਵੇਖੋ ਥਾਣ ਵੇਖੋ ਬਣਾਇਆ ਕੁੜੀ ਨੇ, ਥਾਣ ਵੇਖੋ ਝੋਟੀ ਦਾ।
ਆਹ ਦੇਖ ਸਕਦੇ ਥਣ ਇਹਦੇ। ਚਲੋ ਦਿਖਾਓ ਵੀਰ ਜੀ ਚਵਾ ਫਿਰ ਇਹਦਾ।
ਬੋਲੋ ਯਾ, ਆ ਵੇਖ ਲਓ ਵੀਰ ਜੀ, ਮਗਰ ਫਿਰ ਮਾਰ ਦਈਏ।
ਹਾਂਜੀ, ਪਿਛਲੇ ਥਣਾਂ ਦਾ ਦਿਖਾ ਦਿਓ।
ਲਿਆ ਸਵਾਲ ਭਾਈ ਕੋ ਹੱਥ ਨਾਲ ਲਾਵੇ, ਸਮਾਨ ਚਵਾ ਲਗਾਏ।
ਤੇ ਬਾਕੀ ਆਹ ਦੇਖ ਸਕਦੇ ਜੀ। ਤੇ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ?
ਹਲੋ, ਮੁੱਲ ਭਾਈ ਦੇ ਦਾਂਗੇ 46,000 ਦੀ।
ਅੱਛਾ, ਇਹ ਵੀ 46,000 ਦੀ ਦੇ ਦੇਣੀ।
46,000 ਦੀ।
ਠੀਕ ਹੈ।
ਝੋਟੀ ਚੰਗੀ ਤਾਜੀ ਸੂਈ ਹੈ, ਸੋਹਣੀ ਝੋਟੀ ਨੀਲੀ ਦੀ। ਹੁਣ ਖਾਲ ਖਲੂ ਬੋਰੀ ਖਾ ਗਈ, ਦੁੱਧ ਨੇ ਜ਼ਿਆਦਾ ਨਹੀਂ, 8 ਕਿਲੋ ਆਰਾਮ ਨਾਲ ਭਰੀ ਹੋਊਗੀ।
ਕਰ ਦੇਣੀ ਤੇ ਛੋਟ ਛਾਟ ਹੋਰ?
45,000 ਦੀ ਭਾਈ ਹਾਂ ਨਾ ਦੇ ਦਾਂਗੇ ਵੀ।
ਠੀਕ ਹੈ ਜੀ।
ਛੋਟੇ ਛੋਟੇ ਮੁੱਲ ਹੁਣ।
ਠੀਕ ਹੈ ਜੀ।
ਬਾਕੀ ਜਿੰਨਾ ਵੀਰ ਭਰਾਵਾਂ ਦਾ ਪਿਆਰ ਮਿਲ ਰਿਹਾ ਨਾ, ਬਹੁਤ ਜ਼ਿਆਦਾ।
ਅੱਛਾ।
ਹਾਂਜੀ, ਬੜਾ ਹੀ ਫੋਨ ਆਉਂਦਾ ਕਈਆਂ ਵੀਰਾਂ, ਚਲ ਮੈਂ ਗਲਤੀ ਮੰਗਦਾ ਜਿਹਨਾਂ ਦੇ ਫੋਨ ਨਹੀਂ ਵੀ ਚੁੱਕੇ ਕਈਆਂ ਦੇ।
ਚਲੋ। ਅੱਛਾ, ਗਲਤੀ ਮੰਗਦੇ ਕਿ ਮਾਫੀ ਮੰਗਦੇ ਜੀ?
ਹਾਂ, ਮਾਫੀ ਮੰਗਦਾ, ਉਹ ਗਲਤੀ ਮੰਗ ਲਓ, ਮਾਫੀ ਮੰਗ ਲਓ, ਜੋ ਮਰਜ਼ੀ ਕਹਿ ਲਓ।
ਅੱਛਾ, ਠੀਕ ਆ। ਤੇ ਹੁਣ ਆਹ ਗਾਂ ਇਹ ਵੀ ਚੰਗੇ ਕੱਦ ਕਾਠ 'ਚ ਆ।
ਇਹ ਭਾਈ ਵੱਛੀ ਬਣੀ ਜੇ 1.5 ਮਹੀਨੇ ਦੀ ਗਰੰਟੀ ਦੇ ਨਾਲ, ਜਿਹਨਾਂ ਉਹ ਲਿਆਂਦੀ ਆ।
ਅੱਛਾ, ਪਰ ਚੈੱਕ ਪਾਸ ਨਹੀਂ ਆ।
ਚੈੱਕ ਪਾਸ ਨਹੀਂ ਮੈਂ ਕਰਾਈ, ਮੈਂ ਮੱਝ ਰਾਤੀ ਕਰਾਈ, ਡਾਕਟਰ ਨੂੰ ਕਿਹਾ ਕਰਦੇ, ਪਰ ਆਦਾ ਯਾਰ ਇਹ ਰਹਿਣ ਦੇ, ਕੋਈ ਦੋ ਚਾਰ ਦਿਨ ਘੱਟ ਵੀ ਅਗਲੇ ਦੱਸ ਦਿੰਦੇ ਭਾਈ ਕਿਸੇ ਦੇ।
ਅੱਛਾ। ਅੱਛਾ। ਹਾਂਜੀ ਹਾਂਜੀ।
ਹਾਂ, ਬਾਕੀ ਠੰਡੀ ਧੀਰੀ ਇੱਦਾਂ ਹੀ ਬਹਿ ਜਾਓ ਥੱਲੇ, ਨੇ ਲੱਤ ਨਹੀਂ ਮਾਰਨੀ, ਸੀਲ ਬੜੀ ਹੈ।
ਠੀਕ ਹੈ।
ਥਣ ਵੇਖੋ ਕਿੰਨਾ ਵਧੀਆ ਲੱਗਾ ਜੀ, ਵੇਖੋ ਥਣ
ਤੋਰ।
ਪੂਰਾ ਵਧੀਆ।
ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਕੋਲ ਹੈ 10 ਕਿਲੋ, ਹੁਣ ਆਪਾਂ ਦਵਾਂਗੇ 8 ਕਿਲੋ ਦੀ ਗਰੰਟੀ।
ਅੱਛਾ, ਤੋਰ ਦੋ ਫਿਰ।
ਚੱਲ ਲੀਟਰ ਵਾਲਾ ਸੁਬਾ ਪਹਿਲਾ ਏ ਤੇ ਮੈਨੂੰ ਦੰਦਾਂ ਦੀ ਹੋਣੀ ਜਾਂਦੀ ਹੈ, ਪਰ ਜਵਾਨ ਹੋ ਗਈ ਹੈ।
ਸੂਆ ਕਿੰਨਵਾ ਇਹਦਾ?
ਆ ਵੇਲੋ, ਆ ਵੇਲੋ,
ਚਾਰ ਦੰਦ ਆ ਹਨਾ? ਚੌਗੀ ਆ ਪਿਓਰ। ਆ ਜਾਂਦਾ
ਪਿਓਰ ਚੋਗੀ ਆ, ਵੇਖੋ ਚੱਜ ਨਾਲ ਵੇਖੋ ਨਹੀਂ, ਆ ਵੇਖੋ
ਪਿਓਰ ਚਾਰ ਦੰਦ ਆ। ਠੀਕ।
ਕੱਦ ਕਾਠ ਵੇਖੋ ਕਿੱਡਾ ਕੀਤਾ ਜਿੰਨਾ ਮੱਛੀ ਦੇ। ਕੋਈ ਮੰਗਾ ਨਹੀਂ ਲੋੜ, ਕੋਈ ਪਹਾੜੇ ਦੀ ਨਹੀਂ, ਬਹੁਤ ਥੱਲੇ ਇੱਕ ਡੰਗਰ ਨਵਾਏ ਹੁਣ ਸ਼ੈਂਪੂ ਸ਼ੈਂਪੂ ਮਾਰਨ ਦਾ ਉਹਦੇ ਚਿੱਟੀ ਨਿਕਲਣੀ ਹੈ, ਤੁਹਾਨੂੰ ਪਤਾ ਗਾਇਕ।
ਹਾਂਜੀ, ਅੱਜ ਮੀਂਹ ਪੈਣ ਡਿਆ ਸੀ, ਹੁਣ ਹੀ ਥੋੜਾ ਸਾਫ਼ ਹੋਇਆ ਵਾ।
ਹਾਂ, ਕੱਦ ਕਾਠ ਵੇਖੋ ਭਾਜੀ ਕਿੱਡਾ ਏ, ਬਰੀਡ ਬੜੀ ਵੱਛੀ ਦੀ, ਹੋਰ ਭਾਵੇਂ ਗੱਲਾਂ ਦੀ ਗੱਲਾਂ, ਸੋਹਣ ਪੁਣੇ ਨਾਲ ਬਰੀਡ ਚੰਗੀ ਏ।
ਠੀਕ ਹੈ ਜੀ।
ਹਾਂ, ਕੋਈ ਵੰਗਾ ਨਹੀਂ ਪਾਉਣਾ ਪੈਂਦਾ, ਕੁਛ ਨਹੀਂ। ਦੁੱਧ ਭਾਈ ਜੇ ਵੱਛੀ ਨੂੰ ਚੰਗੀ ਸੇਵਾ ਹੋ ਗਈ ਨਾ ਵੱਛੀ ਦੀ ਹੁਣ ਵੀ, ਥਣ ਵੇਖੋ, ਮਾਰੋ ਤੁਸੀਂ ਕੈਮਰਾ ਥਣ ਤੇ, ਜੇ ਵੱਛੀ ਦੀ ਹੁਣ ਵੀ ਚੰਗੀ ਸੇਵਾ ਹੋ ਗਈ ਨਾ, ਵੱਛੀ ਹੁਣ ਵੀ ਦੁੱਧ 13-14 ਕਿਲੋ ਭਰੂਗੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 22,000 ਦੀ।
22,000 ਦੀ।
ਹਾਂ, ਛੋੜ ਭਾਜੀ ਇਹ ਚੋਂ 200-400 ਦਾ ਕੰਮ ਦੱਸਾਂ ਕਿਉਂ, ਬਰੀਡ ਬੜ ਚੰਗੀ ਸੋਹਣੀ ਵੱਛੀ ਦੰਦਾ ਯਾਰ।
ਕਰਨੀ ਕੋਈ ਛੋਟ ਛਾਟ ਵਿੱਚ ਹੋਰ? ਬਾਕੀ ਇਹ ਆ ਵੀ ਗਾਂ ਵੈੜ ਸਾਂਭਣ ਵਾਲੀ ਆ, ਕੱਦ ਕਾਠ ਪੱਖੋਂ ਹੋਣੀ ਜਵਾਨ ਆ ਤੇ ਮੂੰਹੋਂ ਵੀ ਚਾਰ ਦੰਦ ਆ।
ਹਾਂ, ਦੁੱਧ ਹੁਣ ਸੂਈ ਨੂੰ ਮੰਨ ਲਓ ਕੋਈ 4 ਮਹੀਨੇ ਹੋ ਗਏ ਜਾਂ 5 ਹੋ ਗਏ ਲਾ ਲਓ, ਆਪਾਂ ਗੱਲ ਕਰਦੇ ਆ, ਪਰ ਇਹਨੇ ਵੱਛੀ ਨੇ 18-19 ਕਿਲੋ ਦੁੱਧ ਭਰਿਆ ਜੇ ਸੱਜਰ ਨੇ।
ਹਾਂਜੀ। ਅੱਛਾ, ਠੀਕ ਆ।
ਹਾਂ,
ਤੇ ਠੀਕ ਆ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਬਸ ਇਹੋ ਹੀ ਮਿਹਰਬਾਨੀ, ਆਪਣਾ ਚੋਚਵਾ ਖੜਨ, ਜਦੋਂ ਠੰਡ ਠੁੰਡਿਆ ਕਿਸੇ ਨੂੰ ਲੈਣਾ ਲਾਮਾ ਦੇਣਾ ਮਾੜੀ ਗੱਲ ਆ ਬਸ।
ਹਾਂਜੀ ਹਾਂਜੀ, ਆਪਣਾ ਇੱਥੇ ਤਸੱਲੀ ਕਰਕੇ ਖੜਨਾ ਨਾ, ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।
ਹਾਂਜੀ।